ਵੀਡੀਓ ਲਾ। ਸਰ, ਅੱਜ ਦੀ ਮੀਟਿੰਗ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਜ ਦੀ ਮੀਟਿੰਗ ਠੀਕ ਹੈ, ਵਧੀਆ ਖੁਸ਼ਗਵਾਰ ਮਾਹੌਲ 'ਚ ਹੋਈ ਹੈ। ਬਟ ਉਹ ਜਿਹੜੇ ਐਸਬੀਪੀ ਵਾਲੇ, ਜਿਨ੍ਹਾਂ ਦਾ ਸਾਨੂੰ ਮੇਨ ਆਬਜੈਕਸ਼ਨ ਸੀਗਾ, ਉਹ ਬਿਲਕੁਲ ਨਹੀਂ ਆਏ ਹੈ। ਜਦੋਂ ਕਿ ਡੀਐਸਪੀ ਸਾਹਿਬ ਦੀ ਕਮਿਟਮੈਂਟ ਸੀਗੀ ਵੀ ਐਸਬੀਪੀ ਵਾਲੇ ਵੀ ਆਉਣਗੇ ਤੇ ਸੀਲ ਵਾਲੇ ਵੀ ਆਉਣਗੇ। ਸੀਲ ਵਾਲੇ ਆਏ ਸੀ ਤੇ ਕੋਈ ਮਤਲਬ ਸਫੀਸ਼ੀਐਂਟ ਕੋਈ ਡਾਕੂਮੈਂਟ ਵਗੈਰਾ ਦਿਖਾ ਨਹੀਂ ਸਕੇ ਹੈਗੇ ਤੇ ਮਤਲਬ ਗੱਲ ਨੂੰ ਟਾਲਣ ਦੀ ਕੋਸ਼ਿਸ਼ ਕਰ ਰਹੇ ਸੀਗੇ ਤੇ ਅਸੀਂ ਆਪਣਾ ਪੱਖ ਦੱਸਿਆ।
ਸਰ, ਨੈਕਸਟ ਮੀਟਿੰਗ ਦਾ ਕੋਈ ਟਾਈਮ ਦਿਆ?
ਨੈਕਸਟ ਮੀਟਿੰਗ ਦਾ ਫਿਲਹਾਲ ਕੋਈ ਟਾਈਮ ਨਹੀਂ। ਉਹ ਐਸਡੀਐਮ ਸਾਹਿਬ ਦਾ ਇਹ ਕਹਿਣਾ ਸੀ ਕਿ ਅਸੀਂ ਰਿਪੋਰਟ ਬਣਾ ਕੇ ਉੱਪਰ ਭੇਜ ਦਾਂਗੇ, ਅਸੀਂ ਉਹਦੇ ਉੱਪਰ ਹਾਈ ਲੈਵਲ ਤੇ ਕਰਨੇ ਵਾਲਾ ਕੰਮ ਹੈ, ਸਾਡੇ ਲੈਵਲ ਦਾ ਹੈ ਨਹੀਂ।
ਠੀਕ ਹੈ।
ਤੇ ਗਵਰਨਮੈਂਟ ਨੇ ਡਿਸੀਜਨ ਲੈਣਾ ਹੈਗਾ ਤੇ ਜਿਵੇਂ ਕੰਮ ਕਰੇ।
ਜੀ, ਤੁਹਾਡੇ ਵੱਲੋਂ ਕੋਈ ਅਗਲਾ ਪ੍ਰੋਗਰਾਮ?
ਸਾਡੇ ਵੱਲੋਂ ਫਿਲਹਾਲ ਕੋਈ ਨਹੀਂ, ਦੇਖਦੇ ਹੁਣ ਜਾਵਾਂਗੇ, ਆਪਣੇ ਕੇਡਰ ਨਾਲ ਗੱਲਬਾਤ ਕਰਾਂਗੇ, ਰਾਏ ਕਰਾਂਗੇ।
ਮੀਟਿੰਗ ਕਰਾਂਗੇ ਇੱਕ ਦੋ।
ਸਰ, ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਹੈ ਬਲਕਾਰ ਸਿੰਘ ਬੈਂਸ ਜੀ, ਮੈਂ ਜਨਰਲ ਸਕੱਤਰ ਹਾਂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਤੋਂ।
ਸਰ, ਅੱਜ ਮੀਟਿੰਗ ਸੀ ਡੀਐਸਪੀ ਨਾਲ ਐਸਡੀਐਮ ਨਾਲ।
ਦੇਖੋ, ਅੱਜ ਜਿਹੜੀ ਮੀਟਿੰਗ ਸੀਗੀ ਨਾ, ਇਹ ਉਜਾੜਾ ਸੰਘਰਸ਼ ਕਮੇਟੀ ਦੀ ਮੀਟਿੰਗ ਸੀਗੀ ਸੀਲ ਕੈਮੀਕਲ ਦੀ, ਜਿਹੜੀ ਅੱਜ ਤੋਂ ਤੀਹ ਸਾਲ ਪਹਿਲਾਂ ਇੱਕ ਧੱਕੇ ਨਾਲ ਜ਼ਮੀਨ ਐਕਵਾਇਰ ਕੀਤੀ ਗਈ ਸੀਗੀ। ਜਿਹਦੇ ਵਿੱਚੋਂ ਜਾਣੀ ਕਿ ਬਹੁਤ ਹੀ ਘੱਟ ਕੀਮਤ 'ਤੇ ਸਰਕਾਰ ਨੇ ਆਲਰੇਡੀ ਜਿਹੜੀ ਕਾਰਪੋਰੇਟ ਘਰਾਣੇ 'ਤੇ ਉਹਨਾਂ ਦੇ ਕੁਛ ਲਿਆ ਅਤੇ ਜ਼ਿਮੀਂਦਾਰਾਂ ਨੂੰ ਕੁਛ ਦਿੱਤਾ ਗਿਆ। ਜ਼ਿਮੀਂਦਾਰਾਂ ਨੂੰ ਕੀ ਹੈ ਵੀ ਸਿਰਫ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਉਸ ਟਾਈਮ ਦਿੱਤਾ ਗਿਆ ਸੀਗਾ, ਜਿਹਦੇ ਨਾਲ ਉਸ ਟਾਈਮ ਵਿੱਘਾ ਵੀ ਨਹੀਂ ਆਉਂਦਾ ਸੀਗਾ ਇੰਨੇ ਟਾਈਮ ਦਾ। ਅਤੇ ਉਸ ਦੇ ਨਾਲ ਜਿਹੜੇ ਜ਼ਿਮੀਂਦਾਰ ਵਿਚਾਰੇ ਆ ਦੀ ਥੋੜ੍ਹੀ ਜ਼ਮੀਨ ਸੀਗੀ ਨਾ, ਉਹ ਅੱਗੇ ਬਣਾ ਸਕੇ, ਅੱਜ ਉਹ ਦਿਹਾੜੀਆਂ ਕਰਦੇ ਫਿਰਦੇ ਨੇ। ਅਤੇ ਉਹਦੇ ਵਿਸ਼ੇ ਦੇ ਵਿੱਚ ਹੁਣ ਦੋ ਤਰੀਕ ਨੂੰ ਜ਼ਮੀਨ ਵਾਹਣ ਦਾ ਹੋਇਆ ਸੀਗਾ, ਜੋ ਐਗਰੀਮੈਂਟ ਸੀਗਾ ਨਾ ਉਹਨਾਂ ਦਾ, ਜਿਸ ਪਰਪਸ 'ਤੇ ਉਹਨਾਂ ਨੇ ਰਿਕੁਆਇਰ ਕਰੀ ਸੀਗੀ ਨਾ, ਉਸ 'ਤੇ ਇੱਕ ਹੀ ਸ਼ਰਤ 'ਤੇ ਪੂਰੇ ਨਹੀਂ ਉਤਰੇ ਉਹ, ਨਾ ਦਸ ਵਾਲੇ 'ਤੇ ਉਤਰੇ ਨਾ ਹੋਰ 'ਤੇ ਉਤਰੇ। ਜੋ ਇੰਡਸਟਰੀ ਲਾਉਣੀ ਸੀਗੀ ਉੱਥੇ, ਕੋਈ ਗ੍ਰਿਡ ਲਾਉਣੇ ਸੀਗੇ ਜਾਂ ਗਰੀਨ ਬੈਲਟ ਬਣਾਉਣੀ ਸੀਗੀ, ਉਸ 'ਤੇ ਕਿਸੇ 'ਤੇ ਨਹੀਂ ਹੋਏ। ਉਹ ਜ਼ਮੀਨ ਬਿਲਕੁਲ ਉਜਾੜ ਪਈ ਹੈ, ਉੱਥੇ ਜਾਨਵਰ ਹੋਏ ਪਏ ਨੇ। ਉਹਨਾਂ ਦੇ ਕਹਿਣ ਦਾ ਮੇਰਾ ਭਾਵ ਇਹ ਹੈ ਵੀ ਉਹਨਾਂ ਨੇ ਉਹਨੂੰ ਇਸਤੇਮਾਲ 'ਚ ਨਹੀਂ ਲਿਆਂਦਾ। ਅਤੇ ਉਸ ਵਿਸ਼ੇ 'ਤੇ ਅਸੀਂ ਦੋ ਤਰੀਕ ਨੂੰ ਗਏ ਸੀਗੇ ਅਤੇ ਉੱਧਰ ਆਪਣੇ ਡੀ ਐਸ ਪੀ ਸਾਹਿਬ ਚੀਮਾ ਸਾਹਿਬ ਨੇ ਟਾਈਮ ਲੈ ਲਿਆ ਸੀ ਵੀ ਤੁਹਾਡੀ ਮੀਟਿੰਗ ਕਰਾਵਾਂਗੇ। ਅੱਜ ਐਸ ਡੀ ਐਮ ਸਾਹਿਬ ਸੀਗੇ ਅਤੇ ਡੀ ਐਸ ਪੀ ਸਾਹਿਬ ਸੀਗੇ ਚੀਮਾ ਜੀ ਅਤੇ ਤਹਿਸੀਲਦਾਰ ਸਾਹਿਬ ਸੀਗੇ ਅਤੇ ਉਜਾੜਾ ਸੰਘਰਸ਼ ਕਮੇਟੀ ਵੱਲੋਂ ਸੀਗੇ ਸਾਰੇ ਬਾਈ ਜੀ ਸੀਗੇ ਨਾਲ ਬੱਸੀ ਜੀ ਅਤੇ ਸੀਲ ਕੈਮੀਕਲ ਵੱਲੋਂ ਵੀ ਆਏ ਸੀਗੇ। ਉਹਨਾਂ ਨੇ ਆਪਣਾ ਪੱਖ ਰੱਖਿਆ, ਅਸੀਂ ਆਪਣਾ ਪੱਖ ਰੱਖਿਆ, ਪਰ ਸਾਡਾ ਇੰਨਾ ਵੀ ਉਹ ਉਹਨਾਂ ਦਾ ਪੱਖ ਝੂਠਾ ਪਾਇਆ ਗਿਆ ਜੀ।
ਕੀ ਅੱਗੇ ਮੰਗ ਹੈ ਤੁਹਾਡੀ ਇਸ ਜ਼ਮੀਨ ਮਾਮਲੇ?
ਸਾਡੀ ਮੰਗ ਤਾਂ ਇਹੀ ਹੈ ਸਰ, ਜੋ ਹੁਣ ਜਦੋਂ ਜ਼ਮੀਨ ਲਈ ਸੀਗੀ, ਠੀਕ ਹੈ ਜੀ, ਚਲੋ ਲੈ ਲਈ ਚੁਰਾਨਵੇਂ ਸਾਲ ਉੱਨੀ ਸੌ ਚੁਰਾਨਵੇਂ ਦੀ, ਪਰ ਉਹਨੂੰ ਦੇਖੋ ਹੁਣ ਉਹ ਕਿੰਨਾ ਝੂਠ ਬੋਲ ਰਿਹਾ। ਕਹਿੰਦਾ ਅਸੀਂ ਨਾ ਡਿਵੈਲਪ ਕਰ ਰਹੇ ਨੇ, ਡਿਵੈਲਪ ਨਹੀਂ ਕਰ ਰਹੇ। ਉਹਨੂੰ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਗਜ ਦਾ ਪਲਾਟ ਵੇਚ ਰਹੇ ਨੇ ਅੱਗੇ। ਡਿਵੈਲਪ ਕਰਕੇ ਕਰਨਾ, ਪ੍ਰੋਜੈਕਟ ਲਾਉਣਾ ਹੋਰ ਗੱਲ ਹੈ। ਕੰਪਨੀ ਨੇ ਇਹ ਕੰਪਨੀ ਖਰੀਦ ਕੇ, ਇੱਕ ਲੈ ਕੇ, ਝੂਠੇ ਐਗਰੀਮੈਂਟ ਕਰਕੇ ਲੈ ਕੇ ਉਹਨੂੰ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਗਜ ਦੇ ਪਲਾਟ ਵੇਚ ਰਹੀ ਹੈ ਅੱਗੇ, ਜਿਹੜੀ ਕਿ ਉਹ ਗਲਤ ਹੈ। ਉਹ ਜ਼ਿਮੀਂਦਾਰ ਦੀ ਜ਼ਮੀਨ ਹੈ, ਜ਼ਿਮੀਂਦਾਰ ਨੂੰ ਮਿਲਣੀ ਚਾਹੀਦੀ ਹੈ।
ਕੀ ਅੱਗੇ ਸੰਘਰਸ਼ ਹੋਏਗਾ ਤੁਹਾਡੇ ਇਸ ਟਾਈਮ? ਸੰਘਰਸ਼ ਕੀ ਹੋਏਗਾ ਜੇ ਜ਼ਮੀਨ ਜ਼ਮੀਨ ਵਾਸਤੇ ਹੁੰਦੀ ਤਾਂ?
ਸੰਘਰਸ਼ ਦੇਖੋ, ਜੇ ਤਾਂ ਉਹ ਐਸ ਡੀ ਐਮ ਸਾਹਿਬ ਨੂੰ ਕਹਿ ਤਾ ਵੀ ਤੁਸੀਂ ਇਹਦੇ ਜੋ ਕੇਸ ਹੈ ਬਣਾ ਕੇ ਇਹਨੂੰ ਸਰਕਾਰ ਦੇ ਕੋਲ ਭੇਜੋ, ਜਿਸ ਤਰ੍ਹਾਂ ਵੀ ਹੈਗੇ ਆ, ਜ਼ਮੀਨ ਜ਼ਿਮੀਂਦਾਰਾਂ ਦੀ, ਜ਼ਮੀਨ ਜ਼ਮੀਨ ਲਏਗਾ, ਚਾਹੇ ਜੋ ਮਰਜ਼ੀ ਕਰਨਾ ਵਿੱਚ, ਚਾਹੇ ਹੁਣ ਪੰਜ ਛੇ ਸਾਲ ਤੋਂ ਵੀ ਤਾਂ ਉੱਥੇ ਧਰਨਾ ਚੱਲੇ ਰਿਹਾ ਜਿਹੜਾ ਸੰਘਰਸ਼ ਕਮੇਟੀ ਦਾ, ਠੀਕ ਹੈ, ਅਤੇ ਆਪਣੀ ਜ਼ਮੀਨ ਲੈ ਕੇ ਹਟਾਂਗੇ। ਇਹਦੇ ਵਿੱਚ ਤਾਂ ਕੋਈ ਕਹਿਣੀ 'ਚ ਕੋਈ ਕਥਨ ਹੀ ਨਹੀਂ ਹੈ ਵੀ ਸਾਡੇ ਜ਼ਿਮੀਂਦਾਰਾਂ ਦਾ ਹੱਕ ਹੈ, ਹੱਕ ਲਏਗਾ ਜ਼ਿਮੀਂਦਾਰ।
ਤੇ ਅੱਗੇ ਵੀ ਕੋਈ ਮੀਟਿੰਗ ਰੱਖੀ ਹੈ ਇਹਨਾਂ ਨੇ ਕਿਵੇਂ?
ਨਹੀਂ, ਹਜੇ ਮੀਟਿੰਗ ਦਾ ਕੋਈ ਟਾਈਮ ਨਹੀਂ ਦਿੱਤਾ ਗਿਆ।
ਸਰ, ਅੱਜ ਮੀਟਿੰਗ ਸੀ ਉਜਾੜਾ ਰੋਕਣ ਦਾ, ਕੀ ਬਣਿਆ?
ਹਾਂਜੀ, ਅੱਜ ਇਹਨਾਂ ਦੀ ਮਾਨਯੋਗ ਐਸ ਡੀ ਐਮ ਸਾਹਿਬ ਦੀ ਪ੍ਰਧਾਨਗੀ ਹੇਠ ਰਾਜਪੁਰਾ ਇੱਕ ਮੀਟਿੰਗ ਰੱਖੀ ਸੀ ਕਾਨਫਰੰਸ ਹਾਲ 'ਚ, ਜਿਹਦੇ ਵਿੱਚ ਉਜਾੜਾ ਰੋਕੂ ਕਮੇਟੀ ਦੇ ਜਿਹੜੇ ਪ੍ਰਧਾਨ ਨੇ ਲਸ਼ਕਰ ਸਿੰਘ ਜੀ, ਪ੍ਰੇਮ ਸਿੰਘ ਭੰਗੂ ਅਤੇ ਹੋਰ ਕਿਸਾਨ ਯੂਨੀਅਨ ਦੇ ਲੀਡਰ ਆਏ ਸੀਗੇ ਅਤੇ ਨਾਲ ਉੱਧਰੋਂ ਸੀਲ ਕੈਮੀਕਲ ਵੱਲੋਂ ਵੀ ਉਹਨਾਂ ਦੇ ਜਿਹੜੇ ਨੁਮਾਇੰਦੇ ਆਏ ਸੀਗੇ। ਗੱਲਬਾਤ ਹੋਈ ਬੜੇ ਵਧੀਆ ਤਰੀਕੇ ਨਾਲ, ਆਪਣੇ ਦੋਨਾਂ ਨੇ ਪੱਖ ਰੱਖੇ। ਬਾਕੀ ਹਜੇ ਕਿਸੇ।